ਮੈਂ ਮੌਸਮ ਲੈ ਕੇ ਕਿਸ ਤਰੀਕੇ ਨਾਲ ਬੇਰੇ ਆ ਦੇਖੋ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪਿਛਲੇ 24 ਘੰਟਿਆਂ ਦੇ ਵਿੱਚ بارش ਹੋਈ ਹੈ ਇਹ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਦੇਖੀ ਗਈ ਹੈ ਤੇ ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਨੀਰਵੋਟ 70 ਮਿਲੀਮੀਟਰ بارش ਜਿਹੜੀ ਰਿਕਾਰਡ ਕੀਤੀ ਗਈ ਹੈ ਜੋ ਜਿਹੜੀ ਕਿ ਇਸ ਹਫਤੇ ਦੀ 48 ਮਿਲੀਮੀਟਰ ਨਾਰਮਲ ਹੁੰਦੀ ਹੈ ਤੇ ਉਹਦੇ ਨਾਲੋਂ ਕਾਫੀ ਜ਼ਿਆਦਾ بارش ਜਿਹੜੀ ਆ ਇੱਕ ਦਿਨ ਦੇ ਵਿੱਚ ਅਸੀਂ ਦੇਖਿਆ ਕਿ ਰਿਕਾਰਡ ਕੀਤੀ ਗਈ ਹੈ ਸੋ ਜਿਸ ਦੇ ਨਾਲ ਕੀ ਥੋੜਾ ਜਿਹਾ ਜਿਹੜਾ ਪਿਛਲਾ ਟਫ ਸੈਟ ਹੈ ਉਹਨੂੰ ਕਵਰ ਅਪ ਜ਼ਰੂਰ ਕੀਤਾ ਗਿਆ ਹੈ ਪਰ ਜੇ ਆਪਾਂ ਗੱਲ ਕਰਦੇ ਹਾਂ ਪੂਰੇ ਅਗਸਤ ਦੀ ਤਾਂ ਸਾਡੇ ਕੋਲ 190 ਮਿਲੀਮੀਟਰ ਜਿਹੜੀ ਨਾਰਮਲੀ بارش ਹੁੰਦੀ ਹੈ ਸੋ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਸਾਡੇ ਕੋਲ ਅਗਸਤ ਦਾ ਮਹੀਨਾ ਉਹਦੇ ਵਿੱਚ ਅੱਛੀ بارش ਹੋਏਗੀ ਤਾਂ ਅਸੀਂ ਜਿਹੜਾ ਪਿਛਲਾ ਸਾਰਾ ਡੈਫਿਸਿਟ ਹੈ ਉਹਨੂੰ ਕਵਰ ਅਪ ਕਰ ਸਕਦੇ ਹਾਂ ਕਿਉਂਕਿ ਹਲੇ ਵੀ ਆਉਣ ਵਾਲੇ 2-3 ਦਿਨਾਂ ਦੇ ਵਿੱਚ ਜਿਹੜੀ بارش ਦੀ ਸੰਭਾਵਨਾ ਦਰਸਾਈ ਜਾ ਰਹੀ ਹੈ ਪਰ ਕਾਫੀ ਜ਼ਿਆਦਾ بارش ਨਹੀਂ ਹੋਣ ਦੀ ਉਮੀਦ ਹੈਗੀ ਪਰ ਟੁੱਟਵੀ ਜਿਹੜੇ ਜਗ੍ਹਾ ਤੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਕਿਤੇ ਜਿਹੜੀ ਹਲਕੀ بارش ਹੈ ਉਹ ਹੋ ਸਕਦੀ ਹੈ ਤੇ ਜਿਹਦੇ ਵਿੱਚ 15 ਤਰੀਕ 15 ਅਗਸਤ ਨੂੰ ਕਾਫੀ ਚਾਂਸਸ ਨੇ ਕਿ ਜਿਹੜੇ ਸ਼ਾਵਰਸ ਨੇ ਉਹ ਪੰਜਾਬ ਦੇ ਕਈ ਜਿਲ੍ਹਿਆਂ ਦੇ ਵਿੱਚ ਹੋ ਸਕਦੇ ਆ ਸੋ 15 ਤੋਂ ਬਾਅਦ ਫਿਰ 16 ਨੂੰ ਥੋੜਾ ਜਿਹਾ ਇਹਦਾ ਇਫੈਕਟ ਰਹੇਗਾ ਉਸ ਤੋਂ ਬਾਅਦ ਜਿਹੜੀ ਮੌਨਸੂਨ ਆ ਉਹ ਥੋੜੀ ਜਿਹੀ ਵੀਕ ਹੋਏਗੀ ਸੋ ਇਹਦੇ ਨਾਲ ਜਿਹੜੀ ਬਾਰਿਸ਼ ਹੋਈ ਆ ਇਹਦਾ ਸਾਡੇ ਨਾਲ ਕਾਫੀ ਫਾਇਦਾ ਹੋਇਆ ਕਿਉਂਕਿ ਜਿਹੜੇ ਟੈਂਪਰੇਚਰਸ ਨੇ ਉਹ ਵੀ ਬਹੁਤ ਹਾਈ ਚੱਲ ਰਹੇ ਸੀਗੇ ਟੈਂਪਰੇਚਰਸ ਫਾਲ ਹੋਏ ਨੇ ਜਿਵੇਂ ਕਿ ਰਾਤ ਦਾ ਟੈਂਪਰੇਚਰ ਵੀ ਸਾਡੇ ਕੋਲ 24 ਡਿਗਰੀ ਰਿਕਾਰਡ ਹੋਇਆ ਔਰ ਜਿਹੜਾ ਡੇ ਟਾਈਮ ਟੈਂਪਰੇਚਰ ਹੈ ਸਾਡੇ ਕੋਲ 28 ਡਿਗਰੀ ਜਿਹੜਾ ਰਿਪੋਰਟ ਹੋਇਆ ਜਿਹੜੇ ਕਿ ਨਾਰਮਲ ਨਾਲੋਂ ਘੱਟ ਚੱਲ ਰਹੇ ਨੇ ਆ ਸਾਡੇ ਕੋਲ ਦੇਖੋ 70 ਮਿਲੀਮੀਟਰ ਲੁਧਿਆਣੇ ਦੀ ਬਾਰਿਸ਼ ਹੋਈ ਹੈ ਸੋ ਇਹ ਜਿਹੜੀ ਬਾਰਿਸ਼ ਸੀਗੀ ਆਲਮੋਸਟ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਸੀਗੀ ਕਿਉਂਕਿ ਅੰਮ੍ਰਿਤਸਰ ਤੋਂ ਸਟਾਰਟ ਹੋ ਕੇ ਕਾਫੀ ਜਿਹੜੇ ਆਪਣੇ ਸਾਊਥ ਡਿਸਟ੍ਰਿਕਟਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਬਾਰਿਸ਼ ਜਿਹੜੀ ਆ ਦੇਖੀ ਗਈ ਹੈ ਸੋ ਇਸ ਬਾਰਿਸ਼ ਨੇ ਬਹੁਤ ਜ਼ਿਆਦਾ ਮਤਲਬ ਪੋਜ਼ਿਟਿਵ ਰੋਲ ਪਲੇ ਕੀਤਾ ਕਿਉਂਕਿ ਇੱਕ ਤਾਂ ਜਿਹੜਾ ਪਿਛਲਾ ਸਾਲ ਦਾ ਡੈਫਿਸਿਟ ਚੱਲ ਰਿਹਾ ਸੀਗਾ ਉਹਨੂੰ ਕਵਰ ਅਪ ਕੀਤਾ ਦੂਸਰਾ ਟੈਂਪਰੇਚਰ ਜਿਹੜੇ ਨੇ ਉਹ ਵੀ ਫਾਲ ਹੋਏ ਨੇ ਬਟ ਇਹ ਆ ਕਿ ਹੁਣ ਜਿਹੜਾ ਅੱਗੋਂ ਆਪਾਂ ਨੂੰ ਲੱਗ ਰਿਹਾ ਕਿ ਇੰਨੀ ਕਈ ਜਗ੍ਹਾ ਤੇ ਬਹੁਤ ਹੈਵੀ ਰੇਨਫਾਲ ਵੀ ਹੋਈ ਹੈ ਜਿਸ ਤਰ੍ਹਾਂ 1 ਡੇ ਦੇ ਵੀ 70 ਮਿਲੀਮੀਟਰ ਇਟਸੈਲਫ ਵੀ ਕਾਫੀ ਹੈਵੀ ਕਨਸਿਡਰ ਕੀਤੀ ਜਾ ਰਹੀ ਹੈ ਸੋ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਕਿ ਜਿੱਥੇ ਵੀ ਪਾਣੀ ਖੜਾ ਹੈ ਖੇਤਾਂ ਦੇ ਵਿੱਚ ਉਹਨੂੰ ਨਿਕਾਸ ਜਰੂਰ ਕੀਤਾ ਜਾਏ ਕਿਉਂਕਿ ਇਹ ਸਟੇਜ ਤੇ ਜਿਹੜੀਆਂ ਵੀ ਕ੍ਰੌਪਸ ਨੇ ਉਹਨਾਂ ਨੂੰ ਖੜਾ ਪਾਣੀ ਜਿਹੜਾ ਉਹ ਨੁਕਸਾਨ ਕਰੇਗਾ ਸੋ ਜ਼ਿਆਦਾ ਇਹੀ ਮਤਲਬ ਪੌਸਿਬਿਲਟੀ ਹੋਣੀ ਚਾਹੀਦੀ ਹੈ ਕਿ ਆਪਾਂ ਜਿਹੜਾ ਵੀ ਪਾਣੀ ਖੜਾ ਹੈ ਖੇਤਾਂ ਦੇ ਵਿੱਚ ਉਹਦਾ ਜਿੰਨਾ ਹੋ ਸਕੇ ਛੇਤੀ ਨਿਕਾਸ ਕੀਤਾ ਜਾਵੇ ਕਿਉਂਕਿ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਕ ਦੋ ਦਿਨ ਜਿਹੜੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਸੋ ਜਿਹੜਾ ਪਾਣੀ ਲਗਾਤਾਰ ਖੜਾ ਰਹੂਗਾ ਉਹ ਫਸਲ ਨੂੰ ਨੁਕਸਾਨ ਦੇ ਹੋਏਗਾ ਸੋ ਜ਼ਿਆਦਾ ਬਿਹਤਰ ਇਹ ਹੈ ਕਿ ਉਹਨੂੰ ਟਾਈਮਲੀ ਜਿਹੜਾ ਖੇਤਾਂ ਚੋਂ ਕੱਟਿਆ ਜਾਏ ਤਾਂ ਕਿ ਜਿਹੜੀ ਫਸਲ ਹੈ ਉਹਨੂੰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ ਅਲਰਟ ਦੇਖੋ ਹਲੇ ਤੱਕ ਜਿਹੜੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਇੰਨੀ ਜ਼ਿਆਦਾ ਹੈਵੀ ਰੇਨਫਾਲ ਦੇ ਚਾਂਸਸ ਨਹੀਂ ਹੈ ਅਲਰਟ ਸਿਰਫ ਆਹੀ ਸੀਗਾ ਜਿਹੜਾ 11 ਅਗਸਤ ਨੂੰ ਸੀਗਾ ਔਰ ਉਹ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੀ ਇਹਦਾ ਅਲਰਟ ਜਾਰੀ ਕੀਤਾ ਗਿਆ ਸੀ ਔਰ ਬਾਰਿਸ਼ ਹੋਈ ਵੀ ਹੈ ਬਟ ਅੱਗੋਂ ਜਿਹੜਾ ਹੁਣ ਇੰਨਾ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈ ਹਲਕੀ ਬਾਰਿਸ਼ ਜ਼ਰੂਰ ਹੋ ਸਕਦੀ ਆ ਆਉਣ ਵਾਲੇ ਜਿਸ ਤਰ੍ਹਾਂ ਕੀ ਆਪਾਂ ਦੇਖ ਰਹੇ ਇੱਕ ਦੋ ਦਿਨਾਂ ਦੇ ਵਿੱਚ ਸੋ 15 16 ਨੂੰ ਫਿਰ ਪ੍ਰੈਡਿਕਸ਼ਨ ਹੈਗੀ ਆ ਪੰਜਾਬ ਤੇ ਹਰਿਆਣੇ ਦੇ ਵਿੱਚ ਬਾਰਿਸ਼ ਹੋਣ ਦੀ ਹਰਿਆਣੇ ਦੇ ਵਿੱਚ ਬਾਰਿਸ਼ ਹੋਣ ਦੀ ਜ਼ਿਆਦਾ ਸੰਭਾਵਨਾ ਹੈ ਐਸ ਕੰਪੇਅਰਡ ਟੂ ਪੰਜਾਬ ਦੇ ਏਰੀਆਜ਼ ਦੇ ਵਿੱਚ ਸੋ ਇਸ ਤੋਂ ਆਪਾਂ ਨੂੰ ਪਹਿਲਾਂ ਹੀ ਥੋੜੇ ਲੋੜਿੰਦੇ ਪ੍ਰਬੰਧ ਕਰ ਲੈਣੇ ਚਾਹੀਦੇ ਆ ਕਿਉਂਕਿ ਆਪਾਂ ਦੇਖ ਰਹੇ ਆ ਕਿ ਸਾਡਾ ਬਹੁਤ ਇੰਪੋਰਟੈਂਟ ਡੇ ਜਿਹੜਾ 15th ਅਗਸਟ ਨੂੰ ਹੁੰਦਾ ਹੈ ਸੋ ਉਹ ਵੀ ਉਸ ਦਿਨ بارش ਦੇ ਜੈ ਕੈਨਸਲ ਹੋਈ ਤਾਂ ਸਾਨੂੰ ਪਹਿਲਾਂ ਹੀ ਜਿਹੜੇ ਪ੍ਰਬੰਧ ਨੇ ਉਹ ਕਰਨੇ ਚਾਹੀਦੇ ਆ ਮੈਂ ਪਿਛਲੇ ਸਾਲ ਨਾਲ ਉਹ ਗੰਧੀ ਗੱਲ ਕਰੀਏ ਕਿ ਇਹਨਾਂ ਦੇ بارش ਦੇ ਰਿਕਾਰਡਸ ਵੀ ਤਿਆਰ ਆ ਜੋ ਕੋਈ ਰਿਕਾਰਡ ਪਿਛਲੇ ਸਾਲ ਦੇ ਕੰਪੈਰੀਟਿਵਲੀ ਜੇ ਆਪਾਂ ਗੱਲ ਕਰਦੇ ਆ ਤਾਂ بارش ਜਿਹੜੀ ਸਾਡੇ ਕੋਲ ਹਲੇ ਵੀ 40% ਜਿਹੜੀ ਡੈਫਿਸਿਟ ਚੱਲ ਰਹੀ ਹੈ ਪਿਛਲੇ ਸਾਲ ਵੀ ਸਾਡੇ ਕੋਲ ਡੈਫਿਸਿਟੀ ਸੀਗੀ ਕਿਉਂਕਿ 480 ਮਿਲੀਮੀਟਰ ਜਿਹੜੀ بارش ਰਿਕਾਰਡ ਕੀਤੀ ਗਈ ਸੀ ਅਗੇਂਸਟ ਦੀ ਨਾਰਮਲ ਆਫ 744 ਸੋ ਉਦੋਂ ਵੀ ਸਸੀਂ ਡੈਫਿਸਿਟ ਦੇ ਵਿੱਚ ਹੀ ਸੀਗੇ ਬਟ ਪਿਛਲੇ ਤੋਂ ਪਿਛਲੇ ਸਾਲ ਸਾਡੇ ਕੋਲ ਬਹੁਤ ਗੁੱਡ ਮੌਨਸਨ ਸੀਜ਼ਨ ਰਿਹਾ ਜਦੋਂ ਕਿ ਸਾਡੇ ਕੋਲ 700 ਤੋਂ ਬਾਅਦ ਰੇਨਫਾਲ ਸੀਗੀ ਸੋ ਹਾਲੇ ਸਾਡੇ ਕੋਲ ਬਟ ਕਾਫੀ ਸੀਜ਼ਨ ਪਿਆ ਹੈ ਕਿਉਂਕਿ 22 ਸਪਟੰਬਰ ਤੱਕ ਜਿਹੜੀ ਮੌਨਸਨ ਦੀ ਵਾਪਸੀ ਹੁੰਦੀ ਹੈ ਸੋ ਉਮੀਦ ਕਰਦੇ ਹਾਂ ਕਿ ਜਿਹੜੇ ਆਉਣ ਵਾਲੇ ਆਹ ਅਗਸਟ ਔਰ ਸਪਟੰਬਰ ਦੇ ਮੌਨਸਨ ਨੇ ਉਹਦੇ ਚ ਅੱਛੀ ਰੇਨਫਾਲ ਹੋਏ ਤਾਂ ਕਿ ਜਿਹੜਾ ਸਾਡਾ ਪਿਛਲਾ ਡੈਫਿਸਿਟ ਹੈ ਉਹਨੂੰ ਕਵਰ ਅਪ ਕੀਤਾ ਜਾ ਸਕੇ